ਮਸ਼ੀਨ ਚੱਲਦੀ ਆ ਪੂਰੀ ਸੈੱਟ ਤੇ ਵਾਹਣ ਵੀ ਪੂਰਾ ਐਨ ਸੈੱਟ ਆ ਤੇ ਮਸ਼ੀਨ ਤੁਰੀ ਆਉਂਦੀ ਆ ਵਧੀਆ ਪੂਰੀ ਟਿਕਵੀਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਮਾਰਨਿੰਗ ਟਾਈਮ ਹੋ ਗਿਆ ਤੇ 4:30 ਦਾ ਟਾਈਮ ਹੈਗਾ। ਤੇ ਬਾਕੀ ਚੱਲੇ ਆ ਮੇਸੀ ਕੋਲੇ ਖਾਲੇ ਨੂੰ ਤੇ ਉੱਥੋਂ ਲੈ ਕੇ ਆਉਣਾ ਆਪਣਾ ਜਿਹੜਾ ਮਸ਼ੀਨ ਪਾ ਕੇ ਲਿਆਉਣੀ ਆਲੂ ਵਾਲੀ। ਤੇ ਟਰੈਕਟਰ ਤੇ ਚੱਲਦੇ ਆ। ਤੇ ਪਾਲੀ ਚਲਿਆ ਗਿਆ ਸੀ ਰਾਤ 7:30 ਵਜੇ ਤਿਆਰ ਕਰਕੇ ਪੈਲੀ, ਤੇ ਹੁਣ ਆਊਗਾ ਆਲੂ ਵਾਲੀ ਟਰਾਲੀ ਲੈ ਕੇ ਉੱਧਰੋਂ, ਨਾਲ ਆਊ ਲੇਬਰ ਤੇ ਆਲੂ ਫਿਰ ਬੀਜਦੇ ਆ 5 ਕੁ ਕਿੱਲੇ ਪਿੰਡ ਵਾਲੇ। ਤੇ ਬਾਕੀ ਕਰਦੇ ਆ ਟਰੈਕਟਰ ਸਟਾਰਟ ਪਹਿਲਾਂ। ਤੇ ਸੁਬਾਹ ਦਾ ਟਾਈਮ ਆ, ਸ਼ਾਂਤ ਆ ਸਾਰਾ ਕੁਛ, ਬਾਹਰ ਕੋਈ ਰੌਲਾ ਰੱਪਾ ਨਹੀਂ ਗਾ। ਤੇ ਇਹ ਰੀਪਰ ਲਿਆਂਦਾ ਸੀਗਾ ਟਰੈਕਟਰ ਉੱਥੋਂ ਛੋਟਾ, ਜਿਹੜਾ ਆਪਣਾ ਮਗਰਲਾ ਇੱਕ ਕਿੱਲਾ ਹੈਗਾ ਵੀ ਉਹਨੂੰ ਫੇਰ ਦਾਂਗੇ ਨਾਲ ਹੀ। ਤੇ ਇੱਧਰ ਖੜਾ 42, ਇਹਦਾ ਕੱਲ੍ਹ ਕੀਤਾ ਸੀ ਤੇਲ ਬਦਲੀ। ਤੇਲ ਦੇਖ ਸਕਦੇ ਆ ਪੂਰਾ ਵਾ, ਟੱਕ ਫੁੱਲ ਤਾਈਂ ਆ। ਟਰੈਕਟਰ ਆਵਾਜ਼ ਹੀ ਬਦਲ ਜਾਂਦਾ ਵਾ ਜਦੋਂ ਕਰ ਦਿੰਦੇ ਆਪਾਂ ਸਰਵਿਸ। ਟਰੈਕਟਰ ਆਵਾਜ਼ ਹੀ ਬਦਲ ਜਾਂਦਾ ਹੈ ਜਦੋਂ ਆਪਾਂ ਸਰਵਿਸ ਕਰ ਦਿੰਦੇ ਆ ਨਾ, ਤੇ ਐਂ ਲੱਗਦਾ ਜਿਵੇਂ ਟਰੈਕਟਰ ਜ਼ੋਰ ਡੇਢਾ ਲਾਉਣ ਲੱਗ ਗਿਆ ਪਹਿਲਾਂ ਨਾਲੋਂ।
ਬਾਕੀ ਇਹਦੇ ਮਗਰ ਪਾਇਆ ਹੋਇਆ ਸਿੰਗਲ ਹਲ। ਇਹ ਟਰਾਲੀ ਤੇ ਵੀ ਜਾ ਵੜਨਾ ਸੀਗਾ, ਪਰ ਮੈਂ ਕਿਹਾ ਲਿੰਕ ਐਂ ਹਿਲਦੀਆਂ ਜਾਣੀਆਂ, ਡਰਾਈਵਰ ਪਾਉਣੀ ਪੈਣੀ, ਉਧਰੋਂ ਮਸ਼ੀਨ ਲਿਆਉਣੀ ਆ, ਤੇ ਵੀ ਐਂ ਲੈ ਜਾਂਦੇ ਪਾ ਕੇ ਸੰਦ ਮਗਰ। ਰਾਤ ਰੂਟਾਵੇਟਰ ਭੇਜਤਾ ਸੀਗਾ ਵੀ ਐਂ ਸਮਾਨ ਫਿਰ ਉਧਰੋਂ ਆਈ ਜਾਂਦਾ ਤੇ ਇਧਰੋਂ ਜਾਈ ਜਾਂਦਾ। ਤੇ ਪੀਂਦੇ ਆ ਚਾਹ ਫਿਰ ਥੋੜ੍ਹੀ ਜਿਹੀ, ਤੇ ਉਦੋਂ ਬਾਅਦ ਫਿਰ ਨਿਕਲਦੇ ਆ ਖਾੜੇ ਨੂੰ। ਹੈਲੋ, ਹਾਂ ਖੋਲ ਗੇਟ।
ਹੈਲੋ। ਖੋਲ ਦਿੱਤਾ।
ਤੇ ਪਹੁੰਚ ਗਿਆ ਮੇਸੀ ਕੋਲ। ਤੇ ਮੇਸੀ ਪਿਆ ਸੀ ਲੇਟ, ਰਾਤ ਮੰਡੀ 'ਚ ਸੀਗਾ। ਤੇ ਬਾਕੀ ਖੋਲਦਾ ਹੁਣ ਪਹੁੰਚ ਗਿਆ ਖਾੜੇ, ਸੁੱਤਾ ਪਿਆ ਸੀਗਾ। ਇੱਧਰ ਖੜਾ ਇੱਥੇ ਬੇਲਰ ਰਾਤ ਦਾ ਇੱਥੇ ਖੜਾ ਵਾ। ਤੇ ਬਾਕੀ ਰਹਿੰਦਾ ਸੀ ਕੰਮ। ਤੇ ਜਗਦੇਵ ਬੰਨੀਆਂ ਜੀ ਪਾਉਂਦਾ ਸੀਗਾ, ਕੱਲ੍ਹ ਆਲੂ ਬੀਜਦਾ ਸੀ, ਮਸ਼ੀਨ ਆਈ ਨਹੀਂ ਤੇ ਘੰਟਾ ਹੋ ਗਿਆ ਮੈਨੂੰ ਵੇਟ ਕਰਦੇ ਨੂੰ। ਤੇ ਇੰਨੇ ਹੁਣ ਨੂੰ ਤਾਂ ਮੈਂ ਪਿੰਡ ਮੁੜ ਜਾਣਾ ਸੀਗਾ, ਤੇ ਜੈਨੀ ਚੜ੍ਹ ਗਿਆ ਹੁਣ ਤਾਂ। ਤੇ ਪਾਲੀ ਵੀ ਆ ਗਿਆ, ਟਰੈਕਟਰ ਘਰੇ ਸੀਗਾ ਪਾਲੀ ਕੋਲੇ ਰਾਤ, ਫਿਰ ਸਿੱਧਾ ਹੀ ਆ ਗਿਆ ਸੀ ਘਰੇ ਉੱਧਰ। ਤੇ ਹੁਣ ਇਹ ਜਾਊਗਾ ਇਹਦੇ ਮਗਰ ਟਰਾਲੀ ਪਾ ਕੇ, ਤੇ ਰੋਟਾਵੇਟਰ ਕੱਢ ਦਿੰਦੇ ਆ। ਤੇ ਦੇਖ ਸਕਦੇ ਆ ਦਿਨ ਦੀ ਸ਼ੁਰੂਆਤ ਕਿਵੇਂ ਆ, ਲਾਲੀ ਸੂਰਜ ਦਿਖਾਉਣ ਲੱਗ ਗਿਆ ਆਪਦੀ, ਕਿੱਦਾਂ ਵਾ ਬਣਦਾ ਪੈਟਰਨ ਜਿਹਾ ਇਹਦਾ। ਹੋਰ ਫਿਰ
ਠੀਕ ਆ, ਠੀਕ ਆ।
ਚਾਹ ਪੀਣਾ?
चलो पी लेंगे।
ਚਲੋ। ਤੇ ਪੈਲੀ ਹੋ ਗਈ ਆ ਤਿਆਰ, ਐਨ ਬਣਾਤੀ ਆ ਪਾਸੇ ਹੀ ਪਾਲੀ ਨੇ ਕੱਲ ਸੁਹਾਗਾ ਮਾਰ ਕੇ। ਅਲਟਾਵੇਂ ਨਾਲ ਵੈਸੇ ਹੀ ਪੈਲੀ ਸੌਖੀ ਬਣ ਜਾਂਦੀ ਆ, ਭੋਰ ਦਿੰਦਾ ਪੈਲੀ ਨੂੰ। ਤੇ ਬਾਕੀ ਮਸ਼ੀਨ ਲੈ ਆਏ ਸੀਗੇ ਤੇ ਸਿੱਟ ਬੈਟ ਹੈਗੀ ਹੋਈ ਆ ਇਹ ਤਕਰੀਬਨ। ਤੇ ਬਾਕੀ ਰੋਟੀ ਖਾ ਕੇ ਚਲਾਉਂਦੇ ਫਿਰ ਕੰਮ। ਆ ਜਾਓ ਬਈ, ਲਾਓ ਰੋਟੀ ਖਾ ਲਓ ਪਹਿਲਾਂ, ਖਿੱਚੋ ਕੰਮ ਫਿਰ।
ਮਸ਼ੀਨਾਂ ਵਾਲਾ
ਆ ਲੈ ਲਾ ਲਾ ਟੋਟੀ।
हाँ, गाड़ी कितना तक आ जाता है?
ਇਹ ਆਇਆ ਸੀ 58,000 ਕਾ।
हाँ, अच्छा।
ਬੈਟਰੀ ਵਾਲਾ।
ਤੇ ਉਹਦੇ ਆਹ ਰੋਟੀਆਂ ਖਾਣ ਨੂੰ।
ਤੇ ਬਾਕੀ ਪੈ ਗਿਆ ਰੇ ਸਾਰਾ।
ਸਾਰਾ ਕੁਝ ਨਿਬੜਿਆ।
ਚੱਲ ਫਿਰ ਚਲਾਓ ਕੰਮ ਫਿਰ। ਪੈਲੀ ਤੇ ਕਿਵੇਂ ਸੈੱਟ ਆ? ਪਾਲੀ ਕਹਿੰਦਾ ਭਈਆ ਕਹਿ ਨਾ ਜਾਵੇ ਆ ਕੇ ਇਦਾਂ ਇਦਾਂ।
ਆਪਾਂ ਨੂੰ ਕਹਦਾ ਜੇ ਹੁਣ ਕਹਦਾ ਨਾ ਨੇ ਆਪਾਂ ਚਲਾਉਣਾ ਹੀ ਛੱਡ ਦੇਣਾ ਟਰੈਕਟਰ ਬਸ।
ਹਾਂ, ਟਰੈਕਟਰ ਹੀ ਛੱਡ ਦੇਣਾ, ਨਾ ਆਪਦੀ ਵਾਹੁਣੀ ਆ ਨਾ ਕਿਸੇ ਦੀ ਵਾਹੁਣੀ ਆ ਬਸ।
ਚਲਾਉਣਾ ਹੀ ਹਾਂ ਬਸ, ਉਹ ਜੇ ਮਰਜ਼ੀ ਬਹਾ ਲਓ, ਕਿਰਾਏ ਤੇ ਬਹਾ ਲਓ, ਸਟੇਡੀ ਤੇ ਬਹਾ ਲਓ, ਜਦੋਂ ਮਰਜ਼ੀ ਬਹਾ ਲਓ, ਆਪਾਂ ਨੂੰ।
ਹਾਂ, ਚੱਲ ਚੱਲ ਪਾ ਲਾ, ਸਾਰੀਆਂ ਕੋਲੀਆਂ 'ਚ ਪਾ ਲਾ।
ਬਾਅਦ ਚ ਪਾ ਲਈਏ ਰੇਹ ਤਾਂ ਚੱਲ ਜੂਗਾ।
ਹੁਣ ਪਾਇਆ ਰੇਹ ਚ ਵਿੱਚ ਕੁਛ?
ਚੱਲ ਬਹੁਤ ਆ।
ਮਸ਼ੀਨ ਪੂਰੀ ਚੱਲਦੀ ਆ ਸੈੱਟ, ਦੇਖ ਸਕਦੇ ਹੋ। ਜੋ ਪੈਲੀ ਬਣੀ ਹੋਵੇ ਤੇ ਮਸ਼ੀਨ ਨੂੰ ਬਾਹਲਾ ਹੱਥ ਪੱਲਾ ਨਹੀਂ ਮਾਰਨਾ ਪੈਂਦਾ। ਤੇ ਬਾਕੀ ਠੀਕ ਆ ਪੂਰੀ, ਕਿਉਂਕਿ ਅਲਟਾਵਾਂ ਫੇਰਿਆ ਵਾ। ਤੇ ਜਿਹੜੇ ਬਾਹਰਲੇ ਖੇਤ ਆ ਜਾਣੀ ਉਹ 'ਚ ਆਪਾਂ ਅਲਟਾਵਾਂ ਫੇਰਿਆ ਨਹੀਂ, ਪਰ ਉਹ ਵੀ ਐਂ ਪੈਲੀ ਬਣੀ ਹੋਈ ਆ ਤੇ ਉਹ ਤਵੀਆਂ ਨੇ ਬਣੀ ਆ। ਤੇ ਵੱਟਾਂ ਦੇਖ ਸਕਦੇ ਇੱਕੋ ਜਿਹੀਆਂ ਬਣਦੀਆਂ ਵਾ। ਤੇ ਕੰਮ ਕਰਤਾ ਸਟਾਰਟ ਫਿਰ, ਪਹਿਲਾ ਗੇੜਾ ਲਾਤਾ ਬੰਨੇ ਨਾਲ। ਤੇ ਹੁਣ ਦੇਖਦੇ ਆ ਫਿਰ ਕਦੋਂ ਕੁ ਨਿਬੜਦਾ ਕੰਮ। ਫਿਰ ਘੇਰਾ ਇਹ ਦੋ ਹੀ ਆ ਆਪਣੇ, ਇਹ 2.75 ਕਿੱਲਿਆਂ ਦਾ। ਜਿਹੜਾ ਬਾਹਰਲਾ ਖੇਤ ਆ ਉਹ ਹੈਗਾ 2.5 ਕਿੱਲਿਆਂ ਦਾ ਇੱਕ ਘੇਰਾ, ਤੇ ਉਹ ਵੀ ਲੰਮਾ ਹੀ ਆ, ਬੀਜਣ ਨੂੰ ਨਹੀਂ ਬਾਹਲਾ ਟਾਈਮ ਲੱਗਣਾ। ਤੇ ਜਦੋਂ ਛੋਟੇ ਘੇਰੇ ਹੁੰਦੇ ਆ ਉਦੋਂ ਫਿਰ ਪੰਗਾ ਪੈਂਦਾ ਵਾ, ਉਦੋਂ ਜ਼ਿਆਦਾ ਟਾਈਮ ਲੱਗ ਜਾਂਦਾ। ਲੈਫਟ ਚੱਕ ਲਾ ਕਿਤੇ ਰੱਖ ਲਾ।
ਮਸ਼ੀਨ ਚੱਲਦੀ ਆ ਪੂਰੀ ਸੈੱਟ ਤੇ ਵਾਹਣ ਵੀ ਪੂਰਾ ਐਨ ਸੈੱਟ ਆ ਤੇ ਮਸ਼ੀਨ ਤੁਰੀ ਆਉਂਦੀ ਆ ਵਧੀਆ ਪੂਰੀ ਟਿਕਵੀਂ।
ਰਾਤ ਹਨੇਰਾ ਹੋ ਗਿਆ, ਫਿਰ ਮਸ਼ੀਨ ਜਿਹੜੀ ਛੋਟੀ ਸੀ ਉਹਦੇ ਬਸ ਹੋ ਗਿਆ ਕੰਮ ਬਾਹਰ। ਤੇ ਆਹ ਮਸ਼ੀਨ ਵਿਹਲੀ ਸੀ ਅੱਜ ਫਿਰ ਵੱਡੀ, ਤੇ ਫਿਰ ਲੰਘਦੀ ਲੰਘਦੀ ਫੜ ਲਈ ਇਹ ਮੌਕੇ ਤੇ। ਤੇ ਬੱਬੂ ਆ ਗਿਆ ਸੀ ਇੱਧਰ ਝੋਨਾ ਵਢਾਉਣ ਤੇ ਬਾਈ ਦੋਨੇ ਜਾਣੇ। ਤੇ ਝੋਨਾ ਇਹਦਾ ਗੇੜਾ ਜਿਹਾ ਖਾਧਾ ਸੀ ਇਹਦਾ, ਕੰਧਾਂ ਜਿਹੀਆਂ ਕਰਕੇ ਨਾ ਹਵਾ ਘੁੰਮਦੀ ਹੈ ਇੱਥੇ ਮਗਰਲੇ ਪਾਸੇ ਘਰ ਦੇ। ਤੇ ਇਹ ਚਲਾਉਣੀ ਆ ਖੇਤ 'ਚ ਆਪਾਂ ਸਰ੍ਹੋਂ। ਝੋਨਾ ਦੇਖ ਸਕਦੇ ਆ, ਭਾਰਾ ਵਾ ਝੋਨਾ, ਪਰ ਡਿੱਗਿਆ ਕਰਕੇ ਤੇ ਇੱਕ ਸੁੱਕ ਗਿਆ ਝੋਨਾ ਬਹੁਤ ਜ਼ਿਆਦਾ। ਇਹ ਪਰਾਲੀ ਜਾਣੀ ਪਰਾਲੀ 'ਚ ਤੱਤ ਜਿਹਾ ਹੈ ਨਹੀਂ ਗਾ, ਤੇ ਮਸ਼ੀਨ ਤਾਂਹੀਓ ਇੱਕ ਸਾਰ ਤੁਰੀ ਆਉਂਦੀ ਆ ਬਿਨਾਂ ਕਲੱਚ ਤੋਂ। ਤੇ ਝੋਨੇ ਜਿਹੜਾ ਇਹਦੇ ਨਾਲ ਦਾ ਸੀ ਉਹ 'ਚ ਆਪਾਂ ਆਲੂ ਵੀ ਲਾਤੇ ਆ ਵਾਹ ਵੂਹ ਕੇ। ਤੇ ਬਾਕੀ ਕਈ ਦਿਨ ਹੋ ਗਏ ਝੋਨਾ ਵੱਢੇ ਨੂੰ ਤਾਂ, ਕਿਉਂਕਿ ਵਿੱਚ ਪਰਾਲੀ ਵੀ ਨਹੀਂ ਚੱਕਣ ਆਏ ਸੀਗੇ, ਆਲੂ ਲੇਟ ਹੋ ਗਏ ਸੀ ਆਪਣੇ 3 ਦਿਨ ਘੱਟੋ ਘੱਟ। ਤੇ ਬਾਕੀ ਇਹ ਝੋਨੇ ਨੂੰ ਮਤਲਬ ਜ਼ਿਆਦਾ ਟਾਈਮ ਮਿਲ ਗਿਆ ਲੋੜ ਤੋਂ, ਬਿਲਕੁਲ ਸੁੱਕਾ ਝੋਨਾ ਇਹ।
ਤੇ ਪਰਾਲੀ ਇਹਦੀ ਹੈ ਨਹੀਂ ਗੀ ਕਰੰਟ 'ਚ ਹੁਣ।
ਆ ਗਏ ਬਾਹਰਲੇ ਖੇਤ ਤੇ ਮੂਹਰੇ ਪਟਾਸ ਤੇ ਮਿਕਸਚਰ ਜਿਹਾ ਖਿਲਾਰਦੇ ਆ। ਤੇ ਚਲਾਉਣ ਲੱਗੇ ਆ ਕੰਮ। ਤੇ ਰੋਟੀ ਰਾਟੀ ਖਾ ਕੇ ਆ ਗਏ ਬੰਦੇ ਡਿਊਟੀ ਤੇ ਫੇਰ। ਤੇ ਪੈਲੀ ਪੂਰੀ ਸੈੱਟ ਆ। ਇਹ ਚਲਟਾਵਾਂ ਨਹੀਂ ਮਾਰਿਆ, ਇਹ ਤਾਂ ਇਦਾਂ ਹੀ ਬਣਾਤੀ ਆਪਾਂ ਗੱਠਾਂ ਚੱਕ ਕੇ।
ਤੇ ਲੱਗੇ ਸੀ ਮੱਖਣ ਘਾਹ ਬੀਜਣ ਤੇ ਦਿਨ ਸਾਰਾ ਨਿਕਲ ਗਿਆ ਬਾਹਰ ਹੀ। ਤੇ ਹੁਣ ਬੰਦੇ ਹੈਗੇ ਆ, ਫਿਰ ਹੱਥੋਂ ਹੱਥੀ ਖਿੱਚ ਦਿੰਦੇ ਆ ਕੰਮ। ਤੇ ਬਾਈ ਖਾਲ ਬਣਾ ਗਿਆ, ਉਹਦਾ ਕੰਮ ਕਰ ਗਿਆ। ਤੇ ਇੱਧਰ ਹੁਣ ਕਰ ਦਿੰਦੇ ਆ ਕੰਮ ਮਾੜਾ ਜਿਹਾ ਇਹਦਾ। ਕਹੀ ਘਰੇ ਲੈ ਗਿਆ? ਕਹੀ ਮੈਂ ਕਿਹਾ ਘਰੇ ਲੈ ਗਿਆ ਬਾਈ? ਉਹ ਕਿੱਧਰ ਗਿਆ ਪਾਲੀ ਹੁਣੀ? ਹੈਂ? ਕਿੰਨਾ ਪੈਕਟ ਆ ਇਹ? ਤਿੰਨਾਂ ਤੇ ਆਪਾਂ ਨੂੰ। ਕਹੀ ਮੰਗਾਵਾਂ ਉਹਨਾਂ ਤੋਂ, ਆ ਵੀ ਬਣ ਜੂ ਵੱਟ ਜਿਹਾ।